Punjab ਦੇ ਵਿੱਚ ਇੱਕ ਹੋਰ ਚੋਣ ਆ ਗਈ। ਹਾਲਾਂਕਿ ਇਹ ਚੋਣ ਰਾਜ ਸਭਾ ਦੀ ਹੈਗੀ ਹੈ, ਵਿਧਾਇਕਾਂ ਨੇ ਇਸ ਦੇ ਵਿੱਚ ਵੋਟ ਕਰਨੀ ਹੈ, ਪਰ ਹੁਣ ਚਰਚਾ ਭਮੱਕੜਾਂ ਦੇ ਵਿੱਚ ਛਿੜ ਗਈ ਹੈ ਕਿ ਆਖਰ ਕੋਈ ਭਮੱਕੜ ਰਾਜ ਸਭਾ ਜਾਊਗਾ, ਮਤਲਬ ਕਿ ਜਿਹੜਾ ਪਾਰਲੀਮੈਂਟ ਦਾ ਅੱਪਰ ਹਾਊਸ ਹੈ, ਜਾਂ ਫਿਰ ਕੋਈ ਵਪਾਰੀ ਜਾਂ ਕੋਈ ਦਿੱਲੀ ਵਾਲਾ ਬਾਜੀ ਮਾਰ ਜੂਗਾ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। 24 ਅਕਤੂਬਰ ਨੂੰ ਰਾਜਸਭਾ ਦੀ ਚੋਣ ਹੋਣੀ ਹੈ Punjab ਦੇ ਵਿੱਚ। ਇੱਕ ਰਾਜਸਭਾ Seat 1 ਜੁਲਾਈ 2025 ਨੂੰ ਉਦੋਂ ਖਾਲੀ ਹੋ ਗਈ ਸੀ ਜਦੋਂ ਸੰਜੀਵ ਅਰੋੜਾ ਨੇ ਲੁਧਿਆਣੇ ਦੇ ਵਿੱਚੋਂ ਜਿਮਨੀ ਚੋਣ ਜਿੱਤ ਕੇ ਰਾਜਸਭਾ Seat ਤੋਂ ਅਸਤੀਫਾ ਦੇ ਦਿੱਤਾ ਸੀ ਤੇ ਉਹ Punjab ਸਰਕਾਰ ਦੇ ਕੀਤੇ ਵਾਅਦੇ ਅਨੁਸਾਰ ਮੰਤਰੀ ਵੀ ਬਣ ਗਏ। ਪਰ ਹੁਣ ਉਹ ਜਿਹੜੀ ਰਾਜਸਭਾ Seat ਦੇ ਉੱਪਰ ਚਰਚਾਵਾਂ ਛਿੜੀਆਂ ਸੀ, ਆਖਰਕਾਰ ਜਾਊਗਾ ਕੌਣ? ਕਿਉਂਕਿ ਜਿਹੜੀ ਪਹਿਲੀ ਰਾਜਸਭਾ Seat ਸੀ ਉਸ ਨੂੰ ਲੈ ਕੇ ਖੂਬ ਚਰਚਾ ਹੋਈ ਸੀ। ਭਮੱਕੜਾ ਤੋਂ ਲੈ ਕੇ ਸਿੱਧੂ ਮੂਸੇਵਾਲੇ ਦੇ ਗੀਤ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਆਖਰਕਾਰ ਜਿਹੜਾ ਰਾਜ ਸਭਾ ਦੇ ਵਿੱਚ ਹੋਇਆ ਚੰਗਾ ਨਹੀਂ ਹੋਇਆ, ਕਿਉਂਕਿ ਇੱਕ ਰਾਘਵ ਚੱਢਾ ਤੇ ਇੱਕ ਸੰਦੀਪ ਪਾਠਕ, ਦੋਨਾਂ ਨੂੰ ਰਾਜਸਭਾ Punjab ਦੇ ਵਿੱਚੋਂ ਭੇਜ ਦਿੱਤਾ, ਜਿਹੜੇ ਕਿ ਦਿੱਲੀ ਦੇ ਨਾਲ ਸੰਬੰਧਿਤ ਸੀ। ਉਸ ਤੋਂ ਬਾਅਦ ਹਰਭਜਨ ਸਿੰਘ ਭੱਜੀ, ਵਿਕਰਮਜੀਤ ਸਾਹਨੀ, ਜਿਨ੍ਹਾਂ ਦਾ Punjab ਦੇ ਵਿੱਚ ਜਾਂ ਪਾਰਟੀ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀਗਾ, ਉਹਨਾਂ ਨੂੰ ਟਿਕਟ ਦੇ ਕੇ ਰਾਜਸਭਾ ਭੇਜ ਦਿੱਤਾ। ਉਸ ਤੋਂ ਬਾਅਦ ਸੰਜੀਵ ਅਰੋੜਾ ਤੇ ਅਸ਼ੋਕ ਮਿੱਤਲ, ਜਿਹੜੇ ਕਿ ਵਪਾਰੀ ਵਰਗ ਦੇ ਨਾਲ ਆਉਂਦੇ ਸੀ, ਹਾਲਾਂਕਿ ਅਸ਼ੋਕ ਮਿੱਤਲ ਦਾ ਵੀ ਕੋਈ ਪਾਰਟੀ ਦੇ ਨਾਲ ਲੈਣਾ ਦੇਣਾ ਨਹੀਂ ਸੀਗਾ, ਤੇ ਉਹਨਾਂ ਨੂੰ ਰਾਜਸਭਾ ਭੇਜਿਆ। ਤੇ ਫਿਰ ਇੱਕ ਨਾਮ ਆਉਂਦਾ ਬਲਬੀਰ ਸਿੰਘ ਸੀਚੇਵਾਲ ਦਾ, ਉਹਨਾਂ ਨੂੰ ਵੀ ਰਾਜਸਭਾ ਭੇਜ ਦਿੱਤਾ। ਹਾਲਾਂਕਿ ਪਾਰਟੀ ਦੇ ਨਾਲ ਤਾਂ ਉਹਨਾਂ ਦਾ ਵੀ ਕੋਈ ਲੈਣਾ ਦੇਣਾ ਨਹੀਂ ਸੀਗਾ। ਕਹਿੰਦੇ ਇੰਟੈਲੈਕਚੁਅਲ ਲੋਕ ਹੈ ਜਿਹੜੇ ਰਾਜਸਭਾ ਭੇਜਣੇ ਹੁੰਦੇ ਆ, ਤੇ ਸਵਾਲ ਉਦੋਂ ਉੱਠੇ ਸੀਗੇ ਕਿ ਆਖਰਕਾਰ ਪਾਰਟੀ ਦੇ ਭਮੱਕੜਾਂ ਦੇ ਵਿੱਚੋਂ ਕੋਈ ਇੰਟੈਲੈਕਚੁਅਲ ਲੱਭਿਆ ਹੀ ਨਹੀਂ ਜਿਹੜੀ ਕਿ ਅੱਪਰ ਹਾਊਸ ਦੇ ਵਿੱਚ ਲੋਕਾਂ ਦੀ ਗੱਲ ਰੱਖ ਸਕੇ, ਜਿਹੜੇ ਲੋਅਰ ਹਾਊਸ ਦੇ ਵਿੱਚ ਆ ਕੇ ਬਿੱਲ ਜਾ ਕੇ ਅੱਪਰ ਹਾਊਸ ਜਾਂਦੇ ਆ ਉਸ ਉੱਪਰ ਜਾ ਕੇ ਡਿਸਕਸ ਕਰ ਸਕੇ। ਤੇ ਹੁਣ ਸਵਾਲ ਇਹ ਵੀ ਹੈ ਕਿ ਹਰਭਜਨ ਸਿੰਘ ਤਾਂ ਗਾਇਬ ਰਹਿੰਦੇ ਰਾਜਸਭਾ ਦੇ ਵਿੱਚੋਂ, Punjab ਦੇ ਮੁੱਦੇ ਐਡਰੈਸ ਹੀ ਨਹੀਂ ਹੁੰਦੇ। ਵਿਕਰਮਜੀਤ ਸਾਹਨੀ ਕਦੇ-ਕਦੇ ਕੁਝ ਮੁੱਦੇ ਚੱਕ ਲੈਂਦੇ ਹੈਗੇ ਆ ਤੇ ਬਲਬੀਰ ਸਿੰਘ ਸੀਚੇਵਾਲ ਉਸ ਤਰੀਕੇ ਦੇ ਨਾਲ ਆਪਣਾ ਪੱਖ ਨਹੀਂ ਰੱਖ ਪਾਉਂਦੇ। ਬੜੇ ਤਰ੍ਹਾਂ ਦੇ ਸਵਾਲ ਇਹਨਾਂ ਨੂੰ ਲੈ ਕੇ ਉੱਠਦੇ ਆ। ਪਰ ਹੁਣ ਜੋ ਚਰਚਾ ਛਿੜੀ ਹੈ ਕਿ Punjab ਦੇ ਵਿੱਚ ਜਿਸ ਤਰ੍ਹਾਂ ਸਰਕਾਰ ਦੀ ਜਾਂ ਪਾਰਟੀ ਦੀ ਕਿਰਕਰੀ ਹੋ ਰਹੀ ਹੈ ਚੀਜ਼ਾਂ ਨੂੰ ਲੈ ਕੇ, ਇੱਕ ਤੋਂ ਬਾਅਦ ਇੱਕ ਜਿਹੜਾ ਕਦਮ ਚੁੱਕ ਰਹੀ ਹੈ, ਚਾਹੇ ਚੰਗਾ ਚੁੱਕ ਰਹੀ ਹੈ ਚਾਹੇ ਮਾੜਾ ਚੁੱਕ ਰਹੀ ਹੈ, ਉਹ ਤਾਂ ਹੁਣ ਆਮ ਲੋਕ ਹੀ ਦੱਸਣਗੇ ਕਿ ਚੰਗਾ ਹੈ ਕਿ ਮਾੜਾ, ਪਰ ਉਹ ਪੁੱਠਾ ਆਮ ਆਦਮੀ ਪਾਰਟੀ ਨੂੰ ਪੈ ਜਾਂਦਾ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੈ ਜਾਂਦਾ। ਇਸੇ ਕਰਕੇ ਹੁਣ ਫੂਕ ਫੂਕ ਕਦਮ ਰੱਖਦੇ ਹੋਏ ਜਿਹੜਾ ਕਹਿੰਦੇ ਹੁਣ ਰਾਜਸਭਾ ਭੇਜਣਾ ਉਹ Punjab ਤੋਂ ਭੇਜ ਦੇਣਾ। ਪਰ ਹੁਣ ਸਵਾਲ ਇੱਥੇ ਕਈ ਤਰ੍ਹਾਂ ਦੇ ਖੜੇ ਹੋਏ ਆ, ਕਿਉਂਕਿ ਜਿਹੜਾ ਰਾਜਸਭਾ ਭੇਜਣਾ ਹੈ ਕਿਹਨੇ ਭੇਜਣਾ ਹੁੰਦਾ, ਉਹ ਅਰਵਿੰਦ Kejriwal ਨੇ ਭੇਜਣਾ ਹੁੰਦਾ, ਉਹ ਮਨੀਸ਼ ਸਿਸੋਦੀਆ ਨੇ ਤੈਅ ਕਰਨਾ ਹੁੰਦਾ। ਪਹਿਲਾਂ ਤਾਂ ਕਹਿੰਦੇ ਭਗਵੰਤ ਮਾਨ ਦੀ ਚੱਲਦੀ ਨਹੀਂ ਸੀ, ਪਰ ਹੁਣ ਇੱਕ ਵਾਰ ਭਗਵੰਤ ਮਾਨ ਨੇ ਪਾਰਟੀ ਸਾਹਮਣੇ ਆਪਣੀ ਅੰਦਰ ਖਾਤੇ ਗੱਲ ਰੱਖੀ ਹੈ ਕਿ ਜੇਕਰ ਇਸ ਵਾਰ ਵੀ ਅਸੀਂ ਰਾਜ ਸਭਾ ਬਾਹਰੋਂ ਭੇਜ ਦਾਂਗੇ, ਪਹਿਲਾਂ ਹੀ ਸਾਡਾ ਬਹੁਤ ਵਿਰੋਧ ਹੈਗਾ, ਕਿਉਂਕਿ ਪਹਿਲਾਂ ਇਹੀ ਚਰਚਾ ਸੀਗੀ ਕਿ ਜਿਹੜੀ ਰਾਜ ਸਭਾ ਦੀ ਸੀਟ ਆ, ਉਹ ਦਿੱਲੀ ਵਾਲੇ ਕਿਸੇ ਆਗੂ ਦੇ ਕੋਲ ਚਲੀ ਜਾਵੇ। ਪਹਿਲਾਂ ਤੇ ਵਿੱਚੋਂ ਚਰਚਾ ਚੱਲੀ ਸੀ ਕਿ ਅਰਵਿੰਦ Kejriwal ਚਲੇ ਜਾਣ, ਫਿਰ ਚਰਚਾ ਚੱਲੀ ਸੀਗੀ ਕਿ ਨਹੀਂ, ਅਰਵਿੰਦ Kejriwal ਦੀ ਧਰਮ ਪਤਨੀ ਜਾ ਸਕਦੇ ਆ, ਫਿਰ ਹੋਰ ਮਨੀਸ਼ ਸਿਸੋਦੀਆ ਦੀ ਵੀ ਚਰਚਾ ਚੱਲੀ। ਪਰ ਹੁਣ ਭਗਵੰਤ ਸਿੰਘ ਮਾਨ ਹੋਣਾ ਨੇ ਅਰਵਿੰਦ Kejriwal ਸਾਹਮਣੇ, ਮਨੀਸ਼ ਸਿਸੋਦੀਆ ਸਾਹਮਣੇ ਇਹ ਮੰਗ ਰੱਖ ਦਿੱਤੀ ਹੈ ਕਿ ਜੇਕਰ ਆਪਾਂ ਕੋਈ ਦਿੱਲੀ ਵਾਲਾ ਭੇਜ ਦਿੰਨੇ ਆ ਤਾਂ Punjab ਦੇ ਵਿੱਚ ਨੈਗੇਟਿਵ ਮਾਹੌਲ ਤਾਂ ਇੰਨਾ ਪਹਿਲਾਂ ਹੀ ਬਣਿਆ ਪਿਆ, ਹੋਰ ਨੈਗੇਟਿਵ ਹੋ ਜਾਊਗਾ। ਪਹਿਲਾਂ ਹੀ ਵਰਕਰਾਂ ਨੂੰ, ਅਹੁਦੇਦਾਰਾਂ ਨੂੰ ਲੋਕ ਪਿੰਡਾਂ ਦੇ ਵਿੱਚ ਨਹੀਂ ਵੜਨ ਦੇ ਰਹੇ, ਪਹਿਲਾਂ ਹੀ ਜੁੱਤੀਆਂ ਮਾਰ ਰਹੇ ਹੈਗੇ ਆ, ਤਾਂ ਸੁਭਾਵਿਕ ਤੌਰ ਤੇ ਹੋਰ ਵੀ ਭਮੱਕੜ ਜਿਹੜੇ ਰੁੱਸ ਕੇ ਬੈਠੇ ਹੋਏ ਆ, ਉਹ ਬੁਰਾ ਹਾਲ ਕਰ ਦੇਣਗੇ। ਜਿਵੇਂ ਇੱਕ ਤੋਂ ਬਾਅਦ ਇੱਕ ਭਮੱਕੜ ਸੋਸ਼ਲ ਮੀਡੀਆ ਦੇ ਉੱਪਰ, ਭਮੱਕੜ ਮੈਂ ਇਸ ਕਰਕੇ ਸ਼ਬਦ ਯੂਜ਼ ਕਰ ਰਿਹਾ ਕਿਉਂਕਿ ਭਮੱਕੜ ਭਗਵੰਤ ਸਿੰਘ ਮਾਨ ਆਪਣੇ ਵਰਕਰਾਂ ਨੂੰ ਕਹਿੰਦੇ ਸੀਗੇ ਕਿ ਇਹ ਭਮੱਕੜ ਹੈਗੇ, ਚਿੰਬੜ ਜਾਂਦੇ ਹੈਗੇ ਆ, ਪਰ ਹੁਣ ਭਮੱਕੜ ਦੂਰ ਦੂਰ ਭੱਜਦੇ ਹੋਏ ਦਿਖਾਈ ਦੇ ਰਹੇ ਆ। ਪਿੰਡਾਂ ਦੇ ਵਿੱਚ ਰੁੱਸ ਰੁੱਸ ਬੈਠੇ ਆ, ਸ਼ਹਿਰਾਂ ਦੇ ਵਿੱਚ ਅਸਤੀਫੇ ਦੇ ਰਹੇ ਹੈਗੇ ਆ। ਤਾਂ ਇਸ ਤਰੀਕੇ ਦੇ ਨਾਲ ਹੁਣ ਸਵਾਲ ਇਹ ਖੜਾ ਹੋ ਗਿਆ ਕਿ ਆਖਰਕਾਰ ਰਾਜ ਸਭਾ ਜਾਊਗਾ ਕੌਣ? ਕਿਉਂਕਿ ਜਿਹੜੇ Punjab ਤੋਂ ਵੀ ਭੇਜੇ ਸੀਗੇ, ਅਸ਼ੋਕ ਮਿੱਤਲ, ਸੰਜੀਵ ਅਰੋੜਾ, ਵਿਕਰਮਜੀਤ ਸਾਹਨੀ, Punjab ਦੇ ਤਾਂ ਹੈ ਨਹੀਂ, ਦਿੱਲੀ ਦੇ, ਪਰ ਸੰਬੰਧਿਤ Punjab ਦੇ ਨਾਲ ਹੀ ਹੈਗੇ ਆ। ਚਰਚਾਵਾਂ ਬਹੁਤ ਸਾਰੀਆਂ ਚੱਲੀਆਂ ਸੀਗੀਆਂ ਕਿ ਪੈਸੇ ਦੇ ਦੇ ਕੇ 50-50 ਕਰੋੜ ਦੀ ਸੀਟ ਕਹਿੰਦੇ ਵੇਚੀਆਂ ਜਾਂਦੀਆਂ ਰਾਜ ਸਭਾਵਾਂ। ਇਹ ਚਰਚਾ ਚੱਲੀ ਸੀਗੀ, ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਚਰਚਾ ਸੀ ਕਿ ਆਖਰਕਾਰ ਜਿਨ੍ਹਾਂ ਦਾ ਸੰਬੰਧ ਨਹੀਂ, ਇੰਡਸਟਰੀਲਿਸਟ ਜੇਕਰ ਭੇਜੇ ਜਾ ਰਹੇ ਹੈ ਤਾਂ ਉਹਨਾਂ ਦੇ ਆਪਣੇ ਫਾਇਦੇ ਹੈਗੇ ਉੱਥੇ, ਆਪਣੇ ਮੁਫਾਦ ਹੈ, 50-50 ਕਰੋੜ ਰੁਪਏ ਪਾਰਟੀ ਨੂੰ ਫੰਡ ਦੇ ਕੇ ਜਾ ਰਹੇ ਆ, ਤਾਂ ਹੀ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ। ਇਸੇ ਤਰੀਕੇ ਆਪਾਂ Punjab ਦੇ ਵਿੱਚ ਗੱਲ ਕਰੀਏ, ਹੁਣ ਜਿਹੜੀ ਰਾਜ ਸਭਾ ਦੀ ਚੋਣ ਹੋਣੀ ਹੈ 24 ਅਕਤੂਬਰ ਨੂੰ, ਇਸ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ। ਇਸ ਦੇ ਲਈ ਚਿਹਰਾ ਕੌਣ ਹੋਊਗਾ, ਪੰਜਾਬੀ ਹੋਊਗਾ, ਕਿਹੜਾ ਹੋਊਗਾ? ਭਗਵੰਤ ਮਾਨ ਮਨਾ ਚੁੱਕੇ ਹੈਗੇ ਆ, ਜਿਹੜੀ ਸਾਡੇ ਕੋਲ ਜਾਣਕਾਰੀ ਹੈ ਕਿ ਉਹ ਪੰਜਾਬੀ ਹੋਊਗਾ, ਪਰ ਹੁਣ ਕਿਹੜਾ ਪੰਜਾਬੀ ਹੋਊਗਾ? ਭਮੱਕੜ ਹੋਊਗਾ, ਕੋਈ ਆਮ ਵਰਕਰ ਹੋਊਗਾ ਕੋਈ, ਜਾਂ ਇੱਕ ਵਾਰ ਫਿਰ ਉਹ ਦਿਖਾਵੇ ਦਾ ਪੰਜਾਬੀ ਤੇ ਅੰਦਰ ਖਾਤੇ ਸਮਝੌਤੇ ਦੇ ਤਹਿਤ ਦਿੱਲੀ ਭੇਜ ਦਿੱਤਾ ਜਾਊਗਾ ਰਾਜ ਸਭਾ ਦੇ ਲਈ? ਕਿਉਂਕਿ ਜੇਕਰ ਵਰਕਰ ਦੇ ਵਿੱਚੋਂ ਚੁਣਿਆ ਜਾਂਦਾ ਤਾਂ ਸੁਭਾਵਿਕ ਤੌਰ ਤੇ ਵਰਕਰਾਂ ਦੇ ਵਿੱਚ ਇੱਕ ਚੰਗਾ ਮੈਸੇਜ ਜ਼ਰੂਰ ਆਮ ਆਦਮੀ ਪਾਰਟੀ ਦੇ ਸਕਦੀ ਹੈ। ਇੱਥੇ ਸਰਕਾਰ ਦੇ ਥਰੂ ਤਾਂ ਮੈਸੇਜ ਦੇ ਹੀ ਸਕਦੀ ਹੈ ਕਿ ਅਸੀਂ ਆਮ ਲੋਕਾਂ ਦੀ ਵੀ ਸੁਣਦੇ, ਆਮ ਲੋਕਾਂ ਨੂੰ ਵੀ ਰਾਜ ਸਭਾ ਭੇਜ ਦਿੰਦੇ ਹਾਂ। ਕੋਈ ਅਜਿਹਾ ਚਿਹਰਾ Punjab ਦੇ ਵਿੱਚੋਂ ਨੋਮੀਨੇਟ ਹੋ ਜਾਂਦਾ ਜਿਸ ਨੂੰ Punjab ਦੇ ਲੋਕ ਪਸੰਦ ਕਰਦੇ ਹੋਣ, ਜਿਸ ਦੀ ਅਗਵਾਈ ਪਸੰਦ ਕਰਦੇ ਹੋਣ, ਅਜਿਹਾ ਸੰਸਥਾ ਮੁਖੀ ਹੋ ਜੇ, ਕੋਈ ਅਜਿਹਾ ਜਥੇਬੰਦੀ ਦਾ ਮੁਖੀ ਹੋ ਜੇ ਜਿਸ ਨੂੰ ਸਾਰੇ ਵਰਗ ਦੇ ਲੋਕ ਪਸੰਦ ਕਰਦੇ ਹੋਣ। ਅਜਿਹਾ ਪਾਰਟੀ ਤਾਂ ਕਰਨਾ ਚਾਹੂਗੀ। ਭਗਵੰਤ ਮਾਨ ਤਾਂ ਇਹੀ ਕਹਿ ਚੁੱਕੇ ਤੇ ਇਹ ਲਗਭਗ ਤੈਅ ਵੀ ਹੋ ਚੁੱਕਿਆ ਕਿ ਪੰਜਾਬੀ ਜਾਊਗਾ, ਪਰ ਪੰਜਾਬੀ ਕਿਹੜਾ ਹੋਊਗਾ ਹਜੇ ਇਹ ਤੈਅ ਨਹੀਂ ਹੋਇਆ। ਪਰ ਰਾਜ ਸਭਾ ਦੇ ਵਿੱਚ ਜੇਕਰ ਮਹਿਲਾਵਾਂ ਦੀ ਗੱਲ ਕਰੀਏ, ਹਜੇ ਤੱਕ ਮਹਿਲਾ ਵੀ ਕੋਈ ਆਮ ਆਦਮੀ ਪਾਰਟੀ ਵੱਲੋਂ ਨਹੀਂ ਗਈ, ਤਾਂ ਹੋ ਸਕਦਾ ਜੇਕਰ ਇੱਕ ਮਹਿਲਾ ਵੀ, ਕੋਈ ਚੰਗੀ ਮਹਿਲਾ ਨੂੰ ਜਿਹੜੀ ਲੋਕਾਂ ਦੀ ਗੱਲ ਕਰ ਸਕੇ, ਲੋਕਾਂ ਦਾ ਪੱਖ ਬੇਬਾਕੀ ਦੇ ਨਾਲ ਉੱਥੇ ਰੱਖ ਸਕੇ, ਤਾਂ ਸੁਭਾਵਿਕ ਤੌਰ ਤੇ ਆਮ ਆਦਮੀ ਪਾਰਟੀ ਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ। ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਛਵੀ ਨੂੰ ਚੰਗੀ ਕਰਨ ਵਾਸਤੇ ਇੱਕ ਪੰਜਾਬੀ ਤਾਂ ਘੱਟੋ ਘੱਟ ਜ਼ਰੂਰ ਆਪਾਂ ਨੂੰ ਰਾਜ ਸਭਾ ਦੇਖਣ ਨੂੰ ਮਿਲ ਸਕਦਾ ਹੈ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।